ਆ ਜਿਹੜੀ ਮੀਟਿੰਗ ਰੱਖੀ ਆ ਜਿਲ੍ਹਾ ਗਰਦਾਸਪੁਰ ਦੇ ਟੁੱਟ ਰਾਈਸ ਮਿਲਰ ਇੱਥੇ ਆਪਣੇ ਹਾਜ਼ਰ ਹੋਏ ਆ ਕਿਉਂ ਮਾਰਕੀਟ ਦੇ ਵਿੱਚ ਸਾਰੇ ਬੋਲੇ ਇੱਕ ਬਹੁਤ ਚਰਚਾ ਚੱਲੀ ਹੋਈ ਆ ਕਿ ਜਿਹੜੇ ਆਪਣੇ ਰਾਈਸ ਮਿਲਰ ਆ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਜੋ ਬਾਪਟੰਡਾ ਨਾਲ 17 ਮੋਚਰ ਵਾਲਾ ਝੋਨਾ ਸਰਕਾਰ ਦੀ ਵੈਰੈਟੀ ਆ ਉਹਨੂੰ ਕੱਟ ਲਾ ਰਹੇ ਆ ਜਾਂ ਆਣੀ ਕਾਣੀ ਕਰ ਰਹੇ ਆ ਮੈਂ ਤੁਹਾਡੇ ਮੀਡੀਆ ਰਾਈ ਸਾਰੇ ਹੀ ਜ਼ਿਲ੍ਹਾ ਗਰਦਾਸਪੁਰ ਦੇ ਰੈਸ ਮਿਲਰਾਂ ਨੂੰ ਬੇਨਤੀ ਕਰਕੇ ਆਖ ਦਿੱਤਾ ਕਿ ਕੋਈ ਵੀ ਤਾਰਾ ਮੋਚਰ ਵਾਲੇ ਨੂੰ ਮੇਰਾ ਵੀਰ ਰੈਸ ਮਿਲਰ ਗਰਦਾਸਪੁਰ ਜ਼ਿਲ੍ਹੇ ਦਾ ਆਨੀ ਕਾਨੀ ਕਰਦਾ ਆ ਮਾਲ ਨਹੀਂ ਲਹੋਂਦਾ ਤੋ ਖੁਦ ਜ਼ਮੇਰ ਹੋਏਗਾ ਫਾਡੀ ਜਿਹੜੀ ਐਸੋਸੀਏਸ਼ਨ ਆ ਬਿਲਕੁਲ ਉਹਦੇ ਪਿੱਛੇ ਨਹੀਂ ਹੋਏਗੀ ਨਾ ਉਹ ਦਖਲਦਾਜੀ ਕਰੇਗੀ ਉਹ ਆਪਣੇ ਗਲਤ ਕੰਮ ਕਰਨ ਨਾਲ ਆਪ ਜ਼ਮੇਰ ਹੋਏਗਾ ਮੈਨੂੰ ਤੁਸੀਂ ਇੱਕ ਵੀ ਪ੍ਰੂਫ ਕਰਾ ਦਿਓ ਤਦਾਰ ਜੀ ਮੈਂ ਤੁਹਾਡਾ ਦੇਨਦਾਰ ਹੋਵਾਂਗਾ ਸਾਡੇ ਕਿਹੜੇ ਬੰਦੇ ਨੇ ਘਟ ਲਾਇਆ ਸਿਰ ਬਟਾਲਾ ਮੰਡੀ ਛੱਡ ਕੇ ਬਟਾਲਾ ਮੰਡੀ ਤੇ ਸਾਡੇ ਰਾਈ ਸੁਮੇਦਾਰ ਨੇ 2 2000 ਟੋੜਾ ਮਾਲ ਲਵਾਇਆ ਤੇ ਉਥੇ 50000 ਰੋਜ਼ ਬਾਹਰ ਜਾ ਰਿਹਾ ਇਹ ਸਰਕਾਰ ਵੇਖੇ ਕਿ ਕੌਣ ਏਜੰਸੀ ਬਾਹਰ ਮਾਲ ਖੜ ਰਹੀ ਆ ਉਹ ਫੀਸ ਨਾ ਜਾ ਰਿਹਾ ਬਗੈਰ ਫੀਸ ਨਾ ਜਾ ਰਿਹਾ ਇਹ ਅਫਸਰ ਸਾਹਿਬ ਰੱਖੇ ਕੀ ਕੋਈ ਦਿੱਕਤ ਆ ਸਾਸ਼ਣ ਰੱਖੇ ਸਾਡੀ ਜਥੇਬੰਦੀ ਬਿਲਕੁਲ ਉਹਨੂੰ ਆਪਣੀ ਬਲੈਨ ਹਟ ਕੱਢ ਦੇਾਂਗੇ ਆਪਣੀ ਸੰਸਥਾ ਤੋਂ ਬਾਹਰ ਕੱਢ ਦੇ ਗੋਬਨੇ ਅੱਛਾ ਹੋਰ ਕੀ ਮੁਸ਼ਕਲ ਆ ਰਹੀਆਂ ਸਾਨੂੰ ਮੁਸ਼ਕਲ ਇਹ ਆ ਰਹੀਆਂ ਨੇ ਹੋਰ ਵੀ ਬੇਬੁਥੀ ਬਾਰਤ ਬਹੁਤ ਵੱਡੀ ਤਦਾਦ ਚ ਹੋਈ ਆ ਜਿਹੜੀ ਸਾਡੀ ਵੈਰਾਈਟੀ ਹੀ ਉਹ ਬਹੁਤ ਖਰਾਬ ਹੋ ਗਈ ਆ ਪਰ ਅਸੀਂ ਨਹੀਂ ਚਾਹੁੰਦੇ ਅਸੀਂ ਹਰ ਤਰ੍ਹਾਂ ਜ਼ਿਮੀਦਾਰ ਨੂੰ ਇੱਕ ਫਲੱਡ ਆਇਆ ਇੱਕ ਜਨਰਲ ਜਿਹੜੀ ਫਸਲ ਦਾ ਝਾੜ ਬਹੁਤ ਘਟ ਗਿਆ ਅਸੀਂ ਫੇਰ ਵੀ ਔਖੇ ਵੇਲੇ ਚਟਾਨੂ ਉਹਨਾਂ ਜ਼ਮੀਰਾਂ ਦੇ ਪਿੱਛੇ ਖੜੇ ਅਸੀਂ ਸੇਲਰ ਥਾਂ ਕੋ ਉਹਨੂੰ ਇਹ ਉਹਨਾਂ ਨੂੰ ਸਵਾਸਤ ਹੋਣੇ ਆ ਪ੍ਰਸ਼ਾਸਨ ਨੂੰ ਸਾਨੂੰ ਉਹਨਾਂ ਨੇ ਬੁਲਾਇਆ ਨਹੀਂ ਉਹ ਸਾਡੇ ਵੀ ਇਮੀਡੀਏਟ ਬਾਸ ਹੈ ਪ੍ਰਸ਼ਾਸਨ ਆ ਪ੍ਰਸ਼ਾਸਨ ਦਾ ਨਾਲ ਚੱਲਦੇ ਆ ਤੇ ਜਿਹੜੇ ਰਾਈਸ ਮਿੱਲਰ ਆ ਮਿੰਨੀ ਸਰਕਾਰ ਆ ਇੱਕ ਤਾਂ ਅਸੀਂ ਵਾਰਦਾ ਨਾ ਦਿੰਨੇ ਆ ਇੱਕ ਇਹਨਾਂ ਦਾ ਮਾਲ ਚੁੱਕ ਕੇ ਅੰਦਰ ਲਾਉਨੇ ਆ ਉਹਨੂੰ ਸੇਲਿੰਗ ਕਰਕੇ ਦਿੰਨੇ ਆ ਸਾਨੂੰ ਜੋ ਵੀ ਮਿਲਦਾ ਤੁਹਾਡੀ ਰੋਟੀ ਰੁੱਤੀ ਦਾ ਮਸਲਾ ਆ ਪੜ੍ਹਾਈ ਉਹਦੇ ਵੇਲੇ ਹਰ ਤਰ੍ਹਾਂ ਤਰੀਕੇ ਨਾਲ ਸਹਿਯੰਦ ਕਰਨੋਂ ਪਿਆਰ ਆ ਪਰ ਸਾਡੇ ਨਾਲ ਵੀ ਸਾਡੀ ਪ੍ਰਸ਼ਾਸਨ ਨਾਲ ਗੱਲ ਸੁਣੇ ਕਿ ਜੋ ਮੰਡੀਆਂ ਚ ਜਿੱਦਾਂ ਡੀਐਮਓ ਮੰਡੀ ਬੋਰਡ ਆ ਮਾਰਕੀਟ ਕਮੇਟੀ ਦਾ ਸੈਕਟਰੀ ਆ ਉਹ ਜੱਟਾਂ ਨੂੰ ਕਿਸਾਨ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਉਹ ਵੀ ਬੇਨਤੀ ਕਰਨ ਕਿ ਝੋਨਾ ਉਹ ਨਹੀਂ ਤੋਂ ਡਰਦੇ ਜਿਹੜੇ 24 25 ਮੌਸਰਾ ਲੈ ਹੁੰਦੇ ਆ ਸਾਡੇ ਵੱਸ ਤੇ ਵਿਪਤ ਕੜੀ ਅਸੀਂ ਇਹ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕੱਲ ਅਸੀਂ ਡੀਸੀ ਸਾਹਿਬ ਨੂੰ ਮਿਲ ਰਹੇ ਆ ਮਿਲਣ ਤੋਂ ਬਾਅਦ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡੇ ਸਾਡੀਆਂ ਸਾਡੀਆਂ ਮੰਗਾਂ ਤੇ ਵਗੌਰ ਕੀਤਾ ਜਾਵੇ ਅਸੀਂ ਕਿਸਾਨ ਜੂਨੀਆ ਸਾਡੇ ਵੀਰ ਹੈ ਸਾਡਾ ਪਰਿਵਾਰਾ ਨਵੀਂ ਕਿਸਾਨ ਹੈ ਮੇਰੀ ਵੀ 100 ਕਿਲਾ ਫਸਲ ਆ ਸਾਡੀ ਮੰਗ ਇਹੋ ਵੀ ਡੈਮੇਜ ਕਲਰ ਦੀ ਸਾਨੂੰ ਸੈਟਰ ਗਵਰਨਮੈਂਟ ਨੂੰ ਲੈਟਰ ਲਿਖੀ ਜਾਵੇ ਕਿ ਸਾਨੂੰ ਕੋਈ ਰਿਲੀਫ ਦਿੱਤੀ ਦਵਾਈ ਬਿਲਕੁਲ ਨਹੀਂ ਕੱਟ ਲਾਵਾਂਗੇ 217 ਦਾ ਮੌਸਮ ਮਾਲਾ ਮਾਲ ਜਿਹੜਾ ਸਾਡੇ ਡਰੈਲ ਤੇ ਝੱਲਿਆ ਹੀ ਨਹੀਂ ਜਾਣਾ ਸਾਡੀ ਡਰੈਲ ਜਿਹੜੀ 700 ਟੋੜਾ ਸਿਕਾਉਂਦੀ ਜਵੀਂ ਗੱਡਾ ਨਹੀਂ ਅਸੀਂ ਲਵਾਂ ਕਿ ਅਸੀਂ